ਇਹ ਹੈ town of Victoria park, area ਦਾ ਨਾਮ ਹੈ, ਸਬਰਬ ਹੈ ਇੱਕ। ਉਹਦੇ ਵਿੱਚ ਇੱਕ ਛੋਟਾ ਜਿਹਾ ਪਾਰਕ ਬਣਾਇਆ ਹੈ, ਰੋਟਰੀ ਪਾਰਕ। ਜੇ ਇਸ ਪਾਰਕ ਨੂੰ ਵੀ ਦੇਖਿਆ ਜਾਵੇ ਤਾਂ ਇੱਥੇ ਜਿਹੜੀ ਬਾਉਂਡਰੀ ਹੈ, ਉਹ ਲੱਕੜ ਦੇ ਪੀਸ ਕੱਟ ਕੇ, ਜਿਹੜੇ ਕੋਈ ਅੰਦਾਜ਼ਨ 2.5 ਕੁ ਫੁੱਟ ਧਰਤੀ ਤੋਂ ਬਾਹਰ ਹੋਣੇ ਨੇ, ਇਹਦੀ ਬਾਉਂਡਰੀ ਕੀਤੀ ਹੈ। ਕਾਫੀ ਪੁਰਾਣੇ ਦਰਖਤ ਨੇ, ਕਿਉਂਕਿ ਏਰੀਆ ਬਹੁਤ ਖੁਸ਼ਕ ਹੈ ਤੇ ਖੁਸ਼ਕ ਏਰੀਆ ਹੋਣ ਕਰਕੇ ਬੇਸ਼ੱਕ ਸਮੁੰਦਰ ਦੇ ਕੰਢੇ ਤੇ ਆ, ਪਰ ਇਹਨੂੰ ਜੇ ਧਿਆਨ ਨਾਲ ਦੇਖੋ ਤੇ ਇਹ ਲੱਕੜ ਦੀ ਜਿਹੜੀ ਛਿੱਲ ਹੈ ਦਰਖਤ ਦੀ, ਬਹੁਤ ਡਰਾਈ ਹੈ। ਆਪਣੇ ਆਪ ਹੀ ਇਹ ਛਿੱਲ ਉਤਰ ਰਹੀ ਹੈ ਜ਼ਿਆਦਾ ਡਰਾਈ ਹੋਣ ਕਰਕੇ। ਇੱਥੇ ਵੀ ਆ ਰੱਖਿਆ ਗਿਆ ਹੈ ਡਸਟਬਿਨ, ਜਿਹੜੇ ਬੱਚਿਆਂ ਨੂੰ ਲੈ ਕੇ ਇੱਥੇ ਘੁੰਮਣ ਆਉਂਦੇ ਨੇ, ਕੋਈ ਵੀ ਵੇਸਟ ਚੀਜ਼ ਜਿਹੜੀ ਉਹਨਾਂ ਦੀ ਖੇਡਣ ਵਾਲੀ ਜਾਂ ਖਾਣ ਵਾਲੀ, ਉਸ ਨੂੰ ਇਸ ਡਸਟਬਿਨ ਦੇ ਵਿੱਚ ਸਿੱਟਿਆ ਜਾਂਦਾ ਹੈ। ਇਹ ਦਰਖਤ ਹੈ ਕਾਫੀ ਪੁਰਾਣਾ, ਇਹਨੂੰ ਵੀ ਫੁੱਲ ਲੱਗੇ ਹੋਏ ਨੇ। ਇੱਕ ਹੋਰ ਚੀਜ਼ ਖਾਸ ਦੇਖਣ ਵਾਲੀ ਹੈ ਕਿ ਆਹ ਲੱਕੜ ਦੇ ਛੋਟੇ ਛੋਟੇ ਪੀਸ ਕਰਕੇ ਉਹਨੂੰ ਧਰਤੀ ਤੇ ਖਿਲਾਰਿਆ ਹੋਇਆ ਹੈ, ਤਾਂ ਜੋ ਕਿ ਜੇ ਕੋਈ ਹਵਾ ਆਵੇ, ਤੇਜ਼ ਹਨੇਰੀ ਜਾਂ ਕੁਛ ਹੈ, ਤੇ ਮਿੱਟੀ ਜ਼ਿਆਦਾ ਉੱਡੇ ਨਾ, ਉੱਡ ਕੇ ਡਸਟ ਖਰਾਬੀ ਨਾ ਕਰੇ, ਘਰਾਂ 'ਚ ਨਾ ਜਾਵੇ। ਇਸ ਲਈ ਉੱਪਰ ਇਹ ਲੱਕੜ ਦਾ ਹੀ ਪੀਸ ਕੱਟ ਕੱਟ ਕੇ ਖਿਲਾਰੇ ਹੋਏ ਨੇ। ਆ ਬੈਠਣ ਦੇ ਲਈ ਲੱਕੜ ਦਾ ਪੀਸ ਕੱਟ ਕੇ ਔਰ ਨਾਲ ਪੱਥਰ ਰੱਖੇ ਨੇ ਬੈਠਣ ਦੇ ਲਈ। ਕਾਫੀ ਕੁਛ ਅਲੱਗ ਹੈ। ਇਹ ਬੈਠਣ ਲਈ ਬੈਂਚ ਲਗਾਇਆ ਹੋਇਆ ਹੈ।
ਔਰ ਇਹ ਵੀ ਲੱਕੜ ਦੇ ਪੀਸ ਧਰਤੀ 'ਚ ਗੱਡੇ ਹੋਏ ਨੇ, ਕੁਝ ਬੈਠਣ ਦੇ ਲਈ, ਦੋਨਾਂ ਸਾਈਡਾਂ ਤੇ ਲੱਤਾਂ ਕਰਕੇ ਬੱਚਿਆਂ ਦੇ ਬੈਠਣ ਦੇ ਵਾਸਤੇ। ਇੱਧਰ ਐਂਟਰੀ ਲਈ ਕੱਚਾ ਰਸਤਾ ਛੱਡਿਆ ਤਾਂ ਜੋ ਕਿ ਸਾਈਡ ਤੋਂ ਐਂਟਰ ਕਰਨ ਵਾਲੇ ਇਸ ਕੱਚੇ ਰਸਤੇ ਦੇ ਰਾਹੀਂ ਅੰਦਰ ਆਉਣ। ਔਰ ਜਿੱਥੋਂ ਇਹ ਰਸਤਾ ਸਟਾਰਟ ਹੁੰਦਾ ਹੈ, ਉੱਥੇ ਦੇਖੋ ਇੱਕ ਛੋਟਾ ਜਿਹਾ ਬੈਰੀਅਰ ਲਾਇਆ ਹੈ ਕਿ ਉਸ ਤੋਂ ਅੱਗੇ ਕਿਸੇ ਨੇ ਗੱਡੀ ਲੈ ਕੇ ਨਹੀਂ ਆਉਣੀ। ਇੱਕ ਸਿੰਬਲ ਹੀ ਹੈ, ਜਦ ਕਿ ਇਹ ਕੋਈ ਜ਼ਿਆਦਾ ਰੁਕਾਵਟ ਨਹੀਂ, ਪਰ ਇਹ ਦੱਸਣ ਵਾਸਤੇ ਵੀ ਇਹ ਤੋਂ ਅੱਗੇ ਨਹੀਂ ਜਾਣਾ, ਇਹ ਛੋਟਾ ਜਿਹਾ ਬੈਰੀਅਰ ਹੈ। ਇਸ ਸਾਈਡ ਤੇ ਸੜਕ ਕੁਝ ਜ਼ਿਆਦਾ ਚੱਲਦੀ ਹੈ, ਕੋਈ ਬੱਚਾ ਇੱਧਰ ਨਾ ਆ ਜਾਵੇ, ਇਸ ਕਰਕੇ ਇੱਥੇ ਜਾਲੀ ਲਗਾਈ ਹੋਈ ਹੈ, ਕਿਉਂਕਿ ਇਹਨੂੰ ਕੋਈ ਕ੍ਰਾਸ ਨਾ ਕਰੇ। ਇਹ ਸਫੈਦੇ ਦੇ ਦਰਖਤ ਲੱਗ ਰਹੇ ਨੇ, ਜਿਹੜੇ ਕਾਫੀ ਮੋਟੇ ਨੇ। ਇੱਧਰ ਪੰਘੂੜੇ ਲਾਏ ਨੇ ਬੱਚਿਆਂ ਦੇ ਖੇਡਣ ਲਈ। ਬੱਚਿਆਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਖੇਡਣ ਲਈ ਇਹ ਨੈੱਟ ਲਗਾਇਆ ਗਿਆ, ਜਿੱਥੇ ਖੜ੍ਹ ਕੇ ਬੱਚੇ ਖੇਡ ਸਕਦੇ ਨੇ। ਦੂਜੀ ਸਾਈਡ ਤੇ ਵੀ ਛੋਟਾ ਜਿਹਾ ਨੈੱਟ ਹੈ। ਔਰ ਲਗਭਗ ਇਸ ਏਰੀਏ ਦੇ ਵਿੱਚ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਨੇ, ਉਹ ਅੰਡਰਗਰਾਊਂਡ ਨੇ ਤੇ ਬਾਹਰ ਸਿਰਫ ਸਟਰੀਟ ਲਾਈਟ ਜਿਹੜੀਆਂ ਨੇ, ਉਹੀ ਖੰਭੇ ਲੱਗੇ ਨੇ। ਇਹ 1000 ਕਿਲੋਵਾਟ ਦਾ ਇੱਕ ਲਾਇਆ ਹੋਇਆ ਹੈ, ਨਾਲ ਦੂਸਰਾ ਇੱਕ ਪੈਨਲ ਦੇ ਵਿੱਚ ਜੋ ਕਨੈਕਸ਼ਨ ਦਿੱਤੇ ਨੇ। ਰਿਹਾਇਸ਼ੀ ਏਰੀਏ ਦੇ ਵਿੱਚ ਦਰਖਤ ਜ਼ਿਆਦਾ ਵੱਡੇ ਨਹੀਂ, ਜਿਨ੍ਹਾਂ ਦੀ ਉਚਾਈ ਥੋੜ੍ਹੀ ਹੈ। ਮੋਟਾਈ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਹੈ, ਉਚਾਈ ਘੱਟ ਹੈ, ਤਾਂ ਜੋ ਹਨੇਰੀ ਦੇ ਵਿੱਚ ਕੋਈ ਕਿਸੇ ਕਿਸਮ ਦਾ ਟਹਿਣਾ ਟੁੱਟ ਕੇ ਘਰਾਂ ਨੂੰ ਨੁਕਸਾਨ ਨਾ ਕਰੇ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਇੱਥੇ ਫੇਰ ਉਸੇ ਤਰ੍ਹਾਂ ਹੀ ਲੱਕੜਾਂ ਰੱਖ ਕੇ ਬੈਠਣ ਦੇ ਲਈ ਥਾਂ ਬਣਾਇਆ।
ਇਹ ਛੋਟੇ ਬੂਟੇ ਬਾਅਦ ਚ ਲਾਏ ਨੇ, ਪਲਾਂਟੇਸ਼ਨ ਕੀਤੀ ਹੋਈ ਹੈ। ਔਰ ਇੱਕ ਪੱਥਰ ਲੱਗਾ ਹੈ, ਇੱਥੇ ਰੱਖਿਆ ਹੋਇਆ ਇਹਨੂੰ ਬਕਾਇਦਾ ਤਰਾਸ਼ ਕੇ। ਔਰ ਇਹਦੇ ਉੱਪਰ ਵੀ Rotary International, Rotary Park equipment donated by the Rotary Club of Victoria Park। 1970 ਚ ਇਹ ਜਿਹੜਾ ਰੋਟਰੀ ਪਾਰਕ ਹੈ, ਪੂਰੀ ਡਿਟੇਲ ਇਹਦੇ ਤੇ ਲਿਖੀ ਹੈ। ਇਹ ਵੀ ਸ਼ਿਲਾਨਿਆਸ ਹੀ ਹੈ। ਔਰ ਇਸ ਦੇ ਕੋਲ ਹੀ ਇੱਕ ਮਾਡਲ ਲਾਇਆ ਹੋਇਆ ਹੈ। ਇਹ ਵੀ ਲੋਹੇ ਦਾ ਤਿਆਰ ਕਰਕੇ, ਜਿਸ ਤਰ੍ਹਾਂ ਜਾਨਵਰਾਂ ਦੀ, ਪੰਛੀਆਂ ਦੀ ਕੋਈ ਡਾਰ ਜਾਂਦੀ ਹੈ ਉੱਡਦੀ, ਇਸ ਤਰ੍ਹਾਂ ਦਾ ਬਣਾ ਕੇ ਲਗਾਇਆ ਗਿਆ। ਦੇਖਣ ਨੂੰ ਬਹੁਤ ਅੱਛਾ ਲੱਗ ਰਿਹਾ ਹੈ, ਖਿੱਚ ਦਾ ਕੇਂਦਰ ਬਣ ਰਿਹਾ ਹੈ। ਜੇ ਦੂਰੋਂ ਦੇਖੋ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ ਪੰਛੀ ਉੱਡ ਰਹੇ ਨੇ। ਇੱਕ ਡੌਗ ਲੈ ਕੇ ਆਏ ਨੇ ਖੇਡਣ ਦੇ ਲਈ। ਇਸ ਪਾਰਕ ਦੇ ਵਿੱਚ ਡੌਗ ਨੂੰ ਖਿਡਾਇਆ ਜਾ ਸਕਦਾ ਹੈ, ਕੋਈ ਮਨਾਹੀ ਨਹੀਂ। ਇਸ ਸਾਈਡ ਤੇ ਵੀ ਦੇਖੋ, ਬਕਾਇਦਾ ਲੱਕੜ ਨੂੰ ਕੁਤਰਾ ਕਰਕੇ ਉਹਨੂੰ ਖਿਲਾਰਿਆ ਹੋਇਆ। ਦੇਖੋ ਕਿੰਨਾ ਟ੍ਰੇਨਡ ਹੈ ਡੌਗ ਕਿ ਇਹ ਬਾਲ ਨੂੰ ਇਹਦੇ ਨਾਲ ਜ਼ੋਰ ਦੀ ਹਿੱਟ ਕਰਦੇ ਹਨ, ਬਾਲ ਜਾਂਦਾ ਹੈ ਤੇ ਉਹਨੂੰ ਚੱਕ ਕੇ ਲੈ ਆਉਂਦਾ ਹੈ। ਟ੍ਰੇਨਡ ਕੀਤਾ ਹੋਇਆ ਡੌਗ ਹੈ। ਔਰ ਇਹ ਛੋਟੇ ਛੋਟੇ ਪੰਘੂੜੇ ਲਾਏ ਨੇ। ਆਹ ਦੇਖੋ, ਹਿੱਟ ਕਰਨਗੇ, ਉਹ ਬਾਲ ਗਿਆ, ਬਾਲ ਨੂੰ ਲੈਣ ਲਈ ਉਹ ਦੂਰ ਤੱਕ ਦੌੜ ਕੇ ਜਾਂਦਾ ਹੈ ਔਰ ਬੜੀ ਸਪੀਡ ਨਾਲ ਉਸ ਬਾਲ ਨੂੰ ਲੈ ਕੇ ਇਹ ਡੌਗ ਆ ਰਿਹਾ ਹੈ ਆਪਣੇ ਮਾਲਕ ਦੇ ਕੋਲ ਔਰ ਦੁਬਾਰਾ ਫੇਰ ਉਹਨੂੰ ਹਿੱਟ ਕਰਨ ਲੱਗੇ ਹਨ।
ਤੇ ਫਿਰ ਉਹ ਲੈਣ ਜਾਏਗਾ। ਜਿੱਧਰ ਬਾਲ ਗਿਆ, ਉੱਧਰ ਹੀ ਦੌੜ ਕੇ ਡੌਗ ਪਿੱਛੇ ਗਿਆ ਹੈ। ਬਿਲਕੁਲ ਟ੍ਰੇਨਡ ਡੌਗ ਹੈ। ਉਸਨੇ ਉੱਥੋਂ ਬਾਲ ਨੂੰ ਚੱਕ ਰਿਹਾ। ਦੇਖ ਰਿਹਾ ਵੀ ਕਿੱਥੇ ਆ। ਔਰ ਇਹ ਜਿਹੜਾ ਉਹਨੂੰ ਬਾਲ ਮਿਲ ਗਿਆ, ਲੈ ਕੇ ਫਿਰ ਪੂਰੀ ਸਪੀਡ ਦੇ ਨਾਲ ਆਪਣੇ ਮਾਲਕ ਵੱਲ ਨੂੰ ਦੌੜਾ ਆ ਰਿਹਾ। ਫਿਰ ਉਹ ਤਿਆਰੀ ਤੇ ਆ, ਫਿਰ ਜਾਂਦਾ। ਬਹੁਤ ਵਧੀਆ ਐਕਸਰਸਾਈਜ਼ ਆ ਡੌਗ ਦੀ। ਪੂਰਾ ਕਹਿਣਾ ਮੰਨ ਰਿਹਾ ਆਪਣੇ ਮਾਲਕ ਦਾ। ਔਰ ਇੱਥੇ ਇੱਕ ਟੈਪ ਲਗਾਈ ਗਈ ਹੈ, ਟੂਟੀ ਹੈ, ਜਿਹੜੀ ਡੌਗ ਦੇ ਪਾਣੀ ਪੀਣ ਵਾਸਤੇ ਆ। ਉੱਪਰੋਂ ਦੱਬ ਕੇ ਇਸ ਥੱਲੇ ਜਿਹੜਾ ਭਾਂਡਾ ਲਾਇਆ, ਉਹਨੂੰ ਭਰ ਲਿਆ ਜਾਂਦਾ ਹੈ ਤੇ ਉਹਦੇ ਚੋਂ ਡੌਗ ਬੜੇ ਆਰਾਮ ਨਾਲ ਪਾਣੀ ਪੀ ਲੈਂਦਾ ਹੈ। ਪੂਰੀ ਐਕਸਰਸਾਈਜ਼ ਕਰ ਰਿਹਾ ਹੈ। ਪੂਰੇ ਕਹਿਣੇ ਵਿੱਚ। ਇੱਥੇ ਆ ਬੈਠਣ ਲਈ ਬੈਂਚ ਲਗਾਏ ਨੇ, ਡਸਟਬਿਨ ਇਸ ਸਾਈਡ ਤੇ ਵੀ ਹੈ ਔਰ ਬੈਠਣ ਲਈ ਇੱਥੇ ਵੀ ਲੱਕੜਾਂ ਗੱਡ ਕੇ ਬਣਾਇਆ ਹੋਇਆ। Very good. ਤੇਜ਼ ਚਲਾਓ ਸਾਈਕਲ, ਤੇਜ਼ ਚਲਾਓ ਐਵਲਿਨ, ਸ਼ਾਬਾਸ਼, ਤੇਜ਼ ਚਲਾਓ। <laughs> ਸਿੱਟ, ਡੌਗ ਨੂੰ ਸਿੱਟ ਕਹਿਣਾ।
ਧਿਆਨ ਉਧਰ ਡੌਗ ਵੱਲ ਹੀ ਇਹਦਾ। ਸ਼ਾਬਾਸ਼, very good Evelyn, very good. ਓ
ਸ਼ੀਤ ਹੋ ਜਾਣਾ ਨੇ ਆਪੇ। ਇਵਾ, ਹੱਥ ਨਹੀਂ ਛੱਡਣੇ।
ਧਿਆਨ ਇਹਦਾ ਡੌਗ ਵਾਲਾ ਹੈ ਨਾ ਉਧਰ।
ਇਵਾ, ਹੱਥ ਨਹੀਂ ਫੜ ਛੱਡਣਾ। ਸ਼ੀ।
Very good. ਹਾਂ ਹਾਂ, ਆਜੋ ਆਜੋ ਆਜੋ, ਆ ਸ਼ਾਬਾਸ਼।
ਆਉਣਾ ਨਹੀਂ ਸੀ, ਦੁਬਾਰਾ ਆ ਜਾ ਇੱਧਰ ਨੂੰ।
ਚਲੋ ਦੂਜੀ ਸਾਈਡ ਤੋਂ ਦੀ, ਉਧਰ ਦੀ ਚਲੋ।
ਚਲੋ ਬੈਠੋ ਇੱਥੇ ਦੁਬਾਰਾ। ਇਹ ਚਲੋ ਚਲੋ ਥੱਲੇ ਨੂੰ, ਥੱਲੇ ਨੂੰ ਚਲੋ ਚਲੋ।
ਆਜੋ ਆਜੋ ਆਜੋ। ਓ ਹੁਣ ਗੁੱਡ, ਹੁਣ ਵੈਰੀ ਗੁੱਡ, ਹੁਣ ਸਹੀ ਹੋਇਆ। ਅਭੀ ਪੰਘੂੜਾ ਲਗਾਇਆ ਹੋਇਆ ਹੈ ਅਪ ਡਾਊਨ ਕਰਨ ਦੇ ਲਈ, ਸਾਈਕਲਿੰਗ ਹੈ। ਆ ਆ ਆ ਆ।
ਖੇਡ ਰਿਹਾ ਹੈ ਬਰੂਟੀ?